ਸੀਨੀਅਰ ਅਧਿਕਾਰੀਆਂ ਨੂੰ ਜੋ ਫਟਕਾਰ ਲਾਈ ਆ।
ਵੈਸੇ ਮਿਲਖਾ ਸਿੰਘ ਜੀ, ਤੁਸੀਂ ਸ਼ਿਕਾਇਤ ਵੀ ਮੈਨੂੰ ਲੱਗਦਾ ਸ਼ਾਇਦ ਕੀਤੀ ਹੋਣੀ ਹੈ। ਤੁਸੀਂ ਕੀ ਦੇਖਿਆ ਸੀ ਜਾਂ ਮਹਿਸੂਸ ਕੀਤਾ ਸੀ ਕਿ ਜੇਲ੍ਹਾਂ ਦੇ ਵਿੱਚ ਕਿਵੇਂ ਕਿਵੇਂ ਦੇ ਕੰਮ ਹੋ ਰਹੇ ਨੇ?
ਦੇਖੋ ਜੀ, ਸਾਡੇ ਤਾਮਕੋਟ ਜੇਲ੍ਹ ਦੇ ਜੋ 7 ਅਧਿਕਾਰੀ ਸਸਪੈਂਡ ਹੋਏ ਆ ਪਿੱਛੇ ਜੇ ਡਰੱਗਸ ਦੇ ਮਾਮਲੇ ਦੇ ਵਿੱਚ, ਮੇਰੇ ਇੱਕ ਬੇਗੁਨਾਹ ਨੂੰ ਜਦੋਂ ਪਾਰਟੀ ਬਾਈ ਦੇ ਵਿੱਚ ਅੰਦਰ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਤਾਂ ਉਹਦੇ ਤਕਰੀਬਨ ਅਸੀਂ ਪਾਰਟੀ ਕਰਕੇ ਉਹਦੇ ਪੱਖ ਜਾਂਦੇ ਸੀ। ਜਦੋਂ ਜਾਂਦੇ ਸੀ, ਸਾਨੂੰ ਇਹ ਪਤਾ ਲੱਗਾ ਵੀ ਈਵਨ ਕਿ ਗੂਗਲ ਪੇ ਨੰਬਰਾਂ ਤੋਂ ਵੀ ਜੇਲ੍ਹ ਦੇ ਵਿੱਚ ਪੈਸੇ ਲਏ ਜਾਂਦੇ ਸੀ ਨਸ਼ੇ ਵਾਸਤੇ। ਨਸ਼ੇ ਦਾ ਐਡਾ ਵੱਡਾ ਸਕੈਂਡਲ ਸੀ ਜਿਹਨੂੰ ਬੜੇ ਅਫਸਰ ਸਾਹਿਬਾਨ ਚਲਾ ਰਹੇ ਸੀ ਔਰ ਬੜੇ ਢੰਗ ਨਾਲ ਚਲਾਇਆ ਜਾ ਰਿਹਾ ਸੀ। ਕੋਈ ਖੌਫ ਨਹੀਂ ਸੀ, ਕਿਉਂਕਿ ਗੂਗਲ ਪੇ ਦੇ ਨਾਲ ਜਦੋਂ ਅਸੀਂ ਪੈਸਾ ਲੈਂਦੇ ਆ ਤਾਂ ਕਿਤੇ ਨਾ ਕਿਤੇ ਪ੍ਰੂਫ ਸਾਡੇ ਕੋਲ ਹੁੰਦੇ, ਗੋਲੀ ਵੀ ਚੱਲੀ। ਪਰ ਅੱਜ ਮੈਂ ਇਸ ਚੀਜ਼ ਤੋਂ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਜੋ ਮਾਨਯੋਗ ਕੋਰਟ ਨੇ ਇਹਨੇ ਸਖਤ ਸਖਤ ਇਹਦਾ ਸੰਗਿਆਨ ਲਿਆ ਵਾ ਤੇ ਇਹਦਾ ਕਿਤੇ ਨਾ ਕਿਤੇ ਰਿਜ਼ਲਟ ਨਿਕਲੇਗਾ।
ਮਿਲਖਾ ਸਿੰਘ ਜੀ, ਤੁਹਾਨੂੰ ਲੱਗਦਾ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਗੈਂਗਸਟਰਾਂ ਨੇ ਕਿੰਨਾ
ਕਰਦੇ ਸੀ ਵੀ ਕਿੰਨਾ ਕਿਹਦੇ ਮਗਰ ਕੌਣ ਆ ਰਿਹਾ ਔਰ ਕਿੰਨੇ ਪੈਸੇ ਲੈ ਕੇ ਆ ਰਿਹਾ।
ਹਾਂ, ਮੈਂ ਉਹੀ ਕਹਿ ਰਿਹਾ ਵੀ ਇੰਨਾ ਹੌਸਲਾ ਗੈਂਗਸਟਰਾਂ ਦਾ ਵੱਧਦਾ ਕਿਵੇਂ ਹੈ? ਇੰਨਾ ਹੌਸਲਾ ਕਿਵੇਂ ਪੈ ਗਿਆ ਕਿ ਸ਼ਰੇਆਮ ਤੁਸੀਂ ਗੋਲੀ ਚਲਾ ਰਹੇ ਹੋ, ਸ਼ਰੇਆਮ ਤੁਸੀਂ ਵੈਸੇ ਤੇ ਫਿਰੌਤੀਆਂ ਦੀ ਮੰਗ ਕਰਦੇ ਹੋ ਜੇਲ੍ਹਾਂ ਚੋਂ ਬੈਠ ਕੇ? ਜੇਲ੍ਹ ਤਾਂ ਹੁਣ ਸਿਕਿਉਰਿਟੀ ਘਰ ਹੋ ਗਏ।
ਬਿਲਕੁਲ ਜੀ, ਇਹ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਰਹੀ ਹੈ ਔਰ ਇਹ ਸਰਕਾਰ ਦੀ ਨਾਕਾਮੀ ਕਰਕੇ ਹੀ।